ਤਨਖਾਹ ਮਿਲਦੀਆਂ ਸਮੇਂ ਤੇ ਜੀ ਤੁਹਾਨੂੰ?
ਬਿਲਕੁਲ ਜੀ, ਅੱਜ ਦੋ ਮਹੀਨੇ ਲਗਭਗ ਬੀਤ ਚੱਲੇ ਆ, ਦੋ ਮਹੀਨੇ ਤੋਂ ਸਾਡੇ ਕਿਸੇ ਵਰਕਰ ਦੀ ਤਨਖਾਹ ਨਹੀਂ ਆਈ ਅਜੇ ਤੱਕ। ਤਨਖਾਹ ਦੇਣ ਲੱਗਿਆਂ ਪੈਸੇ ਨਹੀਂ ਹੈਗੇ। ਉਦਾਂ ਸਰਕਾਰ ਕਹਿੰਦੀ ਵੀ ਡਿਊਟੀ ਕਰਨ ਲਈ ਚੌਵੀ ਚੌਵੀ ਘੰਟੇ ਸਵੇਰੇ ਪੰਜ ਵਜੇ ਤੋਂ ਚਾਰ ਵਜੇ ਤੱਕ ਡਿਊਟੀ ਤੇ ਹਾਜ਼ਰ ਹੋ, ਨਹੀਂ ਤਾਂ ਤੁਹਾਡੇ ਤੇ ਵਿਭਾਗੀ ਕਾਰਵਾਈ ਕੀਤੀ ਜਾਊਗੀ, ਇਹ ਕੀਤਾ ਜਾਊਗਾ, ਉਹ ਕੀਤਾ ਜਾਊਗਾ।
ਇੱਕ ਉੱਥੇ ਕਹਿੰਦੇ ਆ ਕਿ ਪਨ ਬੱਸ ਫਾਇਦੇ 'ਚ ਆ। ਜੇ ਪਨ ਬੱਸ ਫਾਇਦੇ 'ਚ, ਪਨ ਬੱਸ ਦਾ ਪੈਸਾ ਕਿੱਥੇ ਆਂਦਾ? ਪਨ ਬੱਸ 'ਚ ਤਨਖਾਹ ਦੇਣੀ ਹੈ।
ਮੁੱਖ ਮੰਤਰੀ ਸਾਹਿਬ ਦਾ ਤੁਸੀਂ ਬਿਆਨ ਸੁਣਦੇ ਹੁੰਦੇ ਹੋ, ਕਹਿੰਦੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਸਾਡੀ ਨੀਅਤ ਬਿਲਕੁਲ ਸਾਫ਼ ਹੈ ਜੀ। ਉਹ ਨੀਅਤ ਤੁਹਾਨੂੰ ਹੁਣ ਖੋਟੀ ਨਜ਼ਰ ਆ ਰਹੀ ਹੈ ਜੀ?
ਬਿਲਕੁਲ, ਮੁੱਖ ਮੰਤਰੀ ਸਾਹਿਬ ਨੂੰ ਇਹ ਨਹੀਂ ਪਤਾ ਕਿ ਤਿੰਨ ਦਿਨ ਦਾ ਧਾਰਾ ਬੰਦ ਹੋ ਰਿਹਾ, ਤਨਖਾਹਾਂ ਨੂੰ ਲੈ ਕੇ ਰੋਂਦੇ ਆ। ਸਾਡੇ ਮੁੱਖ ਮੰਤਰੀ ਸਾਹਿਬ ਕਹੀ ਜਾਂਦਾ ਮੈਂ ਕੱਚਾ ਨਾਂ ਹੀ ਪੰਜਾਬ 'ਚ ਮੁਕਾ ਦੇਣਾ।
ਸ਼ਬਦ ਨਹੀਂ ਰਹਿਣ ਦੇਣਾ।
ਬਿਲਕੁਲ ਜੀ ਬਿਲਕੁਲ। ਆ ਮੁੰਡੇ ਵਿਚਾਰੇ ਬੈਠੇ ਆ ਨਵੀਂ ਭਰਤੀ ਦੇ, ਜੇ ਠੇਕੇਦਾਰ ਦੇ ਥਰੂ ਭਰਤੀ ਕੀਤੇ, ਕਿੱਥੇ ਗਈ ਪੱਕੀ ਭਰਤੀ? ਸਾਨੂੰ ਨਹੀਂ ਪੱਕੇ ਕੀਤਾ, ਇਹਨਾਂ ਨੂੰ ਤਾਂ ਪੱਕੇ ਭਰਤੀ ਕਰ ਲੈਂਦੀ। ਬੋਰਡ ਜ਼ਰੂਰ ਲੱਗੇ ਆ, ਪੈਂਤੀ ਹਜ਼ਾਰ ਵਰਕਰ ਪੱਕਾ, ਚਾਲੀ ਹਜ਼ਾਰ ਪੱਕਾ। ਜਿਹੜੇ ਕੰਮ ਕਰਦੇ ਉਹ ਤਾਂ ਤੁਹਾਡੀ ਜਾਨ ਨੂੰ ਰੋਂਦੇ। ਸਾਨੂੰ ਤਾਂ ਪਤਾ ਨਹੀਂ ਲੱਗਣ ਦਿਆ ਕਿ ਮੁੱਖ ਮੰਤਰੀ ਸਾਹਿਬ ਹਜੇ ਤੱਕ ਕਿਹੜੀ ਦੁਨੀਆ 'ਚ ਘੁੰਮਣ ਦੇ ਆ। ਕਬਾਣਾ ਹੋਟਲ 'ਚ ਦੋ ਮੀਟਿੰਗਾਂ ਹੋਈਆਂ, ਉਦੋਂ ਇੱਕ ਮਹੀਨੇ ਦੀ ਮੰਗੀ ਸੀ ਵੀ ਇੱਕ ਮਹੀਨੇ 'ਚ ਕਮੇਟੀ ਬਣਾ ਕੇ ਇਹਨਾਂ ਦਾ ਵੱਖਰੀ ਪਾਲਿਸੀ ਬਣਾ ਕੇ ਇਹਨਾਂ ਨੂੰ ਪਾਲਿਸੀ ਦੇ ਤਹਿਤ ਮਹਿਕਮੇ 'ਚ ਲਿਆ ਜਾਵੇ ਤੇ ਪੱਕਾ ਕੀਤਾ ਜਾਵੇ।
ਤੇਰਾਂ ਮਹੀਨੇ ਹੋ ਗਏ।
ਤੇ ਅੱਜ ਤੇਰਾਂ ਮਹੀਨੇ ਹੋ ਗਏ ਆ ਤੇ ਕਿੱਥੇ ਗਿਆ ਮੁੱਖ ਮੰਤਰੀ ਸਾਹਿਬ ਨੂੰ ਇਹ ਨਹੀਂ ਪਤਾ ਕਿ ਮੈਂ ਕਬਾਣਾ ਹੋਟਲ 'ਚ ਉਹਨਾਂ ਨੂੰ ਲਾਰਾ ਲਾ ਕੇ ਆਇਆ ਸੀ। ਇਹ ਉਹੀ ਵਰਕਰ ਆ ਜਿਹੜੇ ਅੱਜ ਫੇਰ ਸੜਕਾਂ ਤੇ ਰੁਲਣ ਦੇ।
ਮਨੀਸ਼ ਸਿਸੋਦੀਆ ਦੇ ਬਿਆਨ ਬਾਰੇ ਕੀ ਖਿਆਲ ਹੈ? ਉਹ ਕਹਿੰਦੇ ਭਾਵੇਂ ਸਾਨੂੰ ਝੂਠ ਤੱਕ ਬੋਲਣਾ ਪਵੇ, ਸਰਕਾਰ ਅਸੀਂ ਦੋ ਹਜ਼ਾਰ ਸਤਾਈ 'ਚ ਬਣਾਵਾਂਗੇ।
ਬਿਲਕੁਲ ਜੀ ਬਿਲਕੁਲ, ਸਾਨੂੰ ਤੇ ਇਹ ਨਹੀਂ ਪਤਾ ਕਿ ਦਿੱਲੀ 'ਚ ਤੁਹਾਡੇ ਤੋਂ ਬਣੀ ਨਹੀਂ, ਦਿੱਲੀ 'ਚ ਤੁਹਾਡਾ ਸਾਰਾ ਸਾਫ਼ ਹੋ ਗਿਆ।
ਇਹ ਤਾਂ ਸਭ ਤੋਂ ਮਾੜੇ ਨਿਕਲੇ ਜੀ, ਜਿੰਨਾ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ ਸੀ, ਸਭ ਤੋਂ ਮਾੜੇ ਨਿਕਲੇ।
ਉਹ ਕਹਿੰਦੇ ਅਸੀਂ ਇਨਕਲਾਬੀ ਹਾਂ, ਅਸੀਂ ਕ੍ਰਾਂਤੀ ਲਿਆਉਣ ਵਾਲੇ ਹਾਂ ਜੀ।
ਕਿੱਥੇ ਜੀ ਲੱਗਦਾ ਤੁਹਾਨੂੰ ਕੋਈ ਕ੍ਰਾਂਤੀ ਲਿਆਂਦੀ? ਮੈਨੂੰ ਦੱਸ ਦਿਓ ਜੇ ਕੋਈ ਕੰਮ ਕੀਤਾ ਅਜੇ ਤੱਕ ਇਹਨਾਂ ਨੇ।
ਜਿੰਨਾ ਅਸੀਂ ਜ਼ੋਰ ਲਾਇਆ ਸੀ ਇਹਨਾਂ ਦੀ ਸਰਕਾਰ ਲਿਆਉਣ ਨੂੰ, ਓਨਾ ਹੀ ਅਸੀਂ ਬਹੁਤ ਅੱਜ ਪਛਤਾ ਰਹੇ ਹਾਂ ਵੀ ਇਹਦੇ ਨਾਲੋਂ ਤੇ ਅੱਜ ਸਾਨੂੰ ਚੇਤਾ ਆਉਂਦਾ ਵੀ ਜੇ ਅਕਾਲੀ ਜਾਂ ਕਾਂਗਰਸੀ ਉਹ ਬਹੁਤ ਚੰਗੇ ਸੀ ਇਹਨਾਂ ਨਾਲੋਂ।
ਜੇ ਅਸੀਂ ਵਿਭਾਗ ਨਾਲ ਗੱਲ ਕਰਦੇ, ਮੈਨੇਜਮੈਂਟ ਨਾਲ ਗੱਲ ਕਰ ਰਹੇ, ਉਹ ਸਾਡੇ ਕੋਲ ਬਜਟ ਹੀ ਨਹੀਂ ਆ ਰਿਹਾ, ਸਰਕਾਰ ਸਾਨੂੰ ਬਜਟ ਹੀ ਨਹੀਂ ਦੇ ਰਹੀ, ਅਸੀਂ ਤਨਖਾਹਾਂ ਤੁਹਾਨੂੰ ਕਿੱਥੋਂ ਦਈਏ?
ਤੇ ਰੱਖੜੀ ਵਾਲੇ ਦਿਨ ਵੀ ਤੁਸੀਂ ਹੜਤਾਲ ਕੀਤੀ ਸੀ?
ਬਿਲਕੁਲ ਜੀ, ਅਸੀਂ ਰੱਖੜੀ ਵਾਲੇ ਦਿਨ, ਦਿਨ ਤਿਉਹਾਰ ਸੀਗਾ, ਰੱਖੜੀ ਵਾਲੇ ਦਿਨ ਵਰਕਰ ਆ ਕੇ ਰੋਂਦੇ ਸੀ ਵੀ ਸਾਡੇ ਘਰਦਿਆਂ ਦੇ ਰਿਸ਼ਤੇਦਾਰ ਆਏ ਆ, ਭੈਣ ਭਰਾ ਆਏ ਆ, ਅਸੀਂ ਦੱਸੋ ਘਰ ਕੋਈ ਨਾ ਕੁਝ ਲੈ ਕੇ ਜਾਣਾ, ਅਸੀਂ ਕੀ ਲੈ ਕੇ ਜਾਈਏ? ਅਸੀਂ ਦੋ ਘੰਟੇ ਵਾਸਤੇ ਬੰਦ ਕੀਤਾ ਸੀ, ਪਰ ਸਰਕਾਰ ਨੇ ਕਿਹਾ ਸੀ ਕਿ ਅਸੀਂ ਤੁਹਾਡੀ ਅੱਧੀ ਤਨਖਾਹ ਪਾ ਦਿੱਤੀ ਜਾਊਗੀ, ਪਰ ਸਰਕਾਰ ਨੇ ਉਹ ਵੀ ਅੱਧੀ ਤਨਖਾਹ ਨਹੀਂ ਪਾਈ।
ਜੀ। ਕਿਲੋਮੀਟਰ ਸਕੀਮ ਤਹਿਤ ਪੰਜਾਬ ਰੋਡਵੇਜ਼ ਦੇ ਵਿੱਚ ਬੱਸਾਂ ਪੈਂਦੀਆਂ ਨੇ, ਫਿਰ ਇਹ ਜਿਹੜੇ ਡਰਾਈਵਰ ਆ, ਕੰਡਕਟਰ ਆ, ਇਹ ਬੇਰੁਜ਼ਗਾਰ ਹੋ ਜੂਗੇ ਜੀ?
ਬਿਲਕੁਲ ਜੀ, ਡਰਾਈਵਰਾਂ ਦੀ ਪੋਸਟ ਹੀ ਖਤਮ ਹੋ ਜੂਗੀ ਜੀ। ਇਹ ਬਿਲਕੁਲ ਇਹ ਤਾਂ ਹੁਣ ਸਰਕਾਰ ਦੱਸੂਗੀ, ਘਰ ਘਰ 'ਚ ਨੌਕਰੀ ਦੇਣੀ ਆ।
ਡਰਾਈਵਰ ਜਾਣਗੇ ਕਿੱਥੇ ਜੀ?
ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਜੇ ਇਹਨਾਂ ਦੀ ਤੁਸੀਂ ਰੋਜੀ ਰੋਟੀ ਖੋਹ ਰਹੇ ਹੋ ਡਰਾਈਵਰਾਂ ਦੀ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੰਜਾਬ ਰੋਡਵੇਜ਼ ਅਤੇ ਪਨਬਸ ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਪੰਜਾਬ ਸਰਕਾਰ ਖਿਲਾਫ ਮੁਜ਼ਾਹਰਾ ਕਰ ਰਹੇ ਨੇ, ਪ੍ਰੋਟੈਸਟ ਕਰ ਰਹੇ ਨੇ। ਅੱਜ ਲਗਾਤਾਰ ਤੀਸਰਾ ਦਿਨ ਹੈ, ਇਹਨਾਂ ਦੀ ਹੜਤਾਲ ਵੀ ਚੱਲ ਰਹੀ ਹੈ। ਬੱਸਾਂ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਨੇ ਉਹ ਸੜਕਾਂ ਤੇ ਨਹੀਂ ਚੱਲ ਰਹੀਆਂ। ਆਖਿਰਕਾਰ ਕਿਉਂ ਇਹਨਾਂ ਵੱਲੋਂ ਹੜਤਾਲ ਕਰਨੀ ਪਈ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਧਰ ਭਾਈ ਸਾਹਿਬ ਹੁਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਅੱਜ ਤੀਸਰਾ ਦਿਨ ਕਿਉਂ ਹੈ ਤੁਹਾਡੀ ਹੜਤਾਲ ਨੂੰ? ਹੜਤਾਲ ਕਿਉਂ ਕੀਤੀ ਹੈ ਜੀ ਤੁਸੀਂ?
ਬਿਲਕੁਲ ਜੀ, ਸਾਡੀਆਂ ਕਾਫੀ ਲੰਮੇ ਸਮੇਂ ਤੋਂ ਮੰਗਾਂ ਸੀ ਜਿਹੜੀਆਂ ਲਮਕਦੀਆਂ ਆ ਰਹੀਆਂ, ਸਰਕਾਰ ਦੇ ਨਾਲ ਸਾਡੀਆਂ ਵੱਖ-ਵੱਖ ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚ ਸਾਨੂੰ ਭਰੋਸੇ ਦਿੱਤੇ ਗਏ। ਭਰੋਸੇ ਦੇਣ ਤੋਂ ਬਾਅਦ ਪਰ ਸਰਕਾਰ ਨੇ ਕੋਈ ਸਾਰਥਿਕ ਹੱਲ ਨਹੀਂ ਕੱਢਿਆ, ਨਾ ਸਾਡੀ ਮੈਨੇਜਮੈਂਟ ਨੇ ਕੱਢਿਆ, ਔਰ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਰੋਸ ਸੀਗਾ ਵੀ ਇਸ ਵਾਰ ਕੀ ਹੜਤਾਲ ਕਰੋ, ਜੇ ਸਰਕਾਰ ਨਹੀਂ ਕੁਝ ਦਿੰਦੀ ਤੇ ਉਨੀ ਦੇਰ ਆਪਾਂ ਉੱਠਣਾ ਨਹੀਂਗਾ। ਇਸ ਕਰਕੇ ਸਾਡੀ ਅੱਜ ਤੀਸਰੇ ਦਿਨ ਤੋਂ ਹੜਤਾਲ ਜਾਰੀ ਆ।
ਕਿਹੜੀਆਂ ਮੰਗਾਂ ਨੂੰ ਲੈ ਕੇ ਹੜਤਾਲ ਕਰ ਰਹੇ ਹੋ ਜੀ?
ਬਿਲਕੁਲ ਸਾਡੀਆਂ ਮੰਗਾਂ ਵੀ ਕੋਈ ਖਾਸ ਨਹੀਂ ਗੀਆਂ, ਕਿਉਂਕਿ ਪੰਦਰਾਂ ਸੋਲਾਂ ਸੋਲਾਂ ਸਾਲ ਤੋਂ ਸਾਡੇ ਕੱਚੇ ਮੁਲਾਜ਼ਮ ਵਿਭਾਗ ਦੇ ਵਿੱਚ ਕੰਮ ਕਰ ਰਹੇ ਆ। ਅਸੀਂ ਇਹ ਸਾਡੀ ਮੰਗ ਸੀ ਵੀ ਜਿਹੜੇ ਸਾਡੇ ਕੰਟਰੈਕਟ ਵਾਲੇ ਮੁਲਾਜ਼ਮ ਆ, ਜਿਨ੍ਹਾਂ ਨੂੰ ਦਸ ਸਾਲ ਹੋ ਗਏ ਲਗਾਤਾਰ, ਉਹ ਮਹਿਕਮੇ ਦੇ ਵਿੱਚ ਪੱਕੇ ਕੀਤੇ ਜਾਣ। ਜਿਹੜੇ ਸਾਡੇ ਆਊਟਸੋਰਸ ਵਾਲੀ ਸਾਥੀ ਆ, ਉਹ ਬਿਨਾਂ ਸ਼ਰਤ ਕੰਟਰੈਕਟ ਦੇ ਵਿੱਚ ਕੀਤੇ ਜਾਣ, ਔਰ ਜਿਹੜੇ ਸਾਡੇ ਨਵੇਂ ਸਾਥੀ ਭਰਤੀ ਹੋ ਕੇ ਆਏ ਆ, ਉਹਨਾਂ ਨੂੰ ਸਾਡੇ ਬਰਾਬਰ ਤਨਖਾਹ ਦਿੱਤੀ ਜਾਵੇ। ਔਰ ਜਿਹੜੇ ਸਾਡੇ ਕਈ ਸਾਥੀ ਨਜਾਇਜ਼ ਰਿਪੋਰਟਾਂ ਕਰ ਕਰਕੇ ਬਲੈਕ ਲਿਸਟ ਕੀਤੇ ਸੀ, ਕੱਢੇ ਹੋਏ ਸੀ, ਕਈਆਂ ਸਾਥੀਆਂ ਦੀ ਇਨਕੁਆਇਰੀਆਂ ਹੱਕ ਦੇ ਵਿੱਚ ਹੋਈਆਂ, ਉਹਨਾਂ ਨੂੰ ਬਹਾਲ ਨਹੀਂ ਕਰਨ ਡਿਆ। ਇਹਦੇ ਰੋਸ ਵਜੋਂ ਅਸੀਂ ਵਾਰ-ਵਾਰ ਸਰਕਾਰ ਨਾਲ ਮੀਟਿੰਗਾਂ ਵੀ ਕੀਤੀਆਂ, ਮੰਗਾਂ ਵੀ ਸਾਡੀਆਂ ਮੰਨੀਆਂ ਹੋਈਆਂ, ਪਰ ਸਰਕਾਰ ਲਾਗੂ ਨਹੀਂ ਕਰਦੀ ਸੀ, ਜਿਹਦੇ ਵਿੱਚੋਂ ਵਰਕਰਾਂ 'ਚ ਬਹੁਤ ਤਗੜਾ ਰੋਸ ਸੀ। ਇੱਕ ਨੰਬਰ ਦੋ, ਸਰਕਾਰ ਨਵਾਂ ਕੁਹਾੜਾ ਲੈ ਕੇ ਆਈ ਸੀ ਟਰਾਂਸਪੋਰਟ ਅਦਾਰੇ ਦੇ ਉੱਪਰ, ਜਿਹੜਾ ਕਿ ਉਹ ਮਹਿਕਮੇ ਲਈ ਬਹੁਤ ਵੱਡਾ ਘਾਟੇਵੰਦ ਸੌਦਾ ਸੀ, ਜੋ ਕਿਲੋਮੀਟਰ ਸਕੀਮ ਬੱਸਾਂ ਲੈ ਕੇ ਆਈ ਸੀ। ਉਹਦੇ ਵਿੱਚ ਅਸੀਂ ਵਾਰ-ਵਾਰ ਸਰਕਾਰ ਦਾ ਪੰਜ ਛੇ ਸਾਲ ਤੋਂ ਵਿਰੋਧ ਕਰਦੇ ਆ ਰਹੇ ਸੀ ਵੀ ਕਿਲੋਮੀਟਰ ਸਕੀਮ ਬੱਸਾਂ ਘਾਟੇਵੰਦ ਆ। ਸਾਨੂੰ ਕਹਿੰਦੇ ਵੀ ਤੁਸੀਂ ਅੰਕੜੇ ਕੱਢ ਕੇ ਦਿਓ। ਅਸੀਂ ਅੰਕੜੇ ਕੱਢ ਕੇ ਦਿੱਤੇ, ਵੀਹ ਰੁਪਏ ਪ੍ਰਤੀ ਕਿਲੋਮੀਟਰ ਬੱਸ ਘਾਟੇਵੰਦ ਸੌਦਾ ਜਾਂਦਾ। ਪਰ ਇਹਨਾਂ ਦੀ ਮੈਨੇਜਮੈਂਟ ਵੱਲੋਂ ਇਹ ਗੱਲ ਕਹੀ ਗਈ ਆ ਵੀ ਵੀਹ ਰੁਪਏ ਨਹੀਂ, ਛੇ ਰੁਪਏ ਲਗਭਗ ਕਿਲੋਮੀਟਰ ਪ੍ਰਤੀ ਘਾਟਾ ਪੈਂਦਾ ਸਰਕਾਰ ਨੂੰ।
ਮਤਲਬ ਘਾਟਾ ਪੈ ਰਿਹਾ, ਵਾਧਾ ਨਹੀਂ ਹੋ ਰਿਹਾ।
ਵਾਧਾ ਨਹੀਂ ਹੋ ਰਿਹਾ, ਘਾਟਾ ਪੈਂਦਾ। ਪਰ ਜਾਣ ਬੁੱਝ ਕੇ ਪਤਾ ਨਹੀਂ ਕਿਉਂ ਮੈਨੇਜਮੈਂਟ ਤੇ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਸਰਕਾਰ ਦਾ ਅਦਾਰਾ ਦੇਣਾ ਚਾਹੁੰਦੀ ਆ, ਕਿਉਂਕਿ ਸਰਕਾਰ ਦਾ ਕਮਾਊ ਪੁੱਤ ਆ, ਇਹਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਦੇ ਕੇ ਇਹਨੂੰ ਖਤਮ ਕਰਨਾ ਚਾਹੁੰਦੀ ਆ, ਜਿਹਦੇ ਵਜੋਂ ਰੋਸ ਵਜੋਂ ਅਸੀਂ ਸਾਡਾ ਇਹ ਵਿਰੋਧ ਕਰਦੇ ਆ। ਅਸੀਂ ਟੈਂਡਰ ਦਾ ਵਿਰੋਧ ਕੀਤਾ, ਟੈਂਡਰ ਰੱਦ ਵੀ ਕਰ ਦਿੱਤਾ ਗਿਆ। ਅੱਗੇ ਹੁਣ ਪੰਜ ਤਰੀਕ ਨੂੰ ਇਹਨਾਂ ਟੈਂਡਰ ਲਾਇਆ ਵਾ, ਪਰ ਉਹਦੇ ਵਿੱਚ ਇੱਕ ਸਰਕਾਰ ਨੇ ਨਵੀਂ ਕਮੇਟੀ ਬਣਾ ਦਿੱਤੀ ਵੀ ਕਮੇਟੀ ਜੋ ਫੈਸਲਾ ਦੇਊਗੀ। ਕਮੇਟੀ ਨੇ ਫੈਸਲਾ ਕੀ ਦੇਣਾ, ਕਿਉਂਕਿ ਜਿੱਥੇ ਉੱਥੇ ਬਹੁਮਤ ਉਹਨਾਂ ਦੀ ਹੋਣੀ ਆ ਜ਼ਿਆਦਾ, ਕਿਉਂਕਿ ਜੇ ਸਰਕਾਰ ਇਸ ਗੱਲ ਤੇ ਅੜੀ ਆ, ਸਰਕਾਰ ਕਹਿੰਦੀ ਵੀ ਅਸੀਂ ਬੱਸਾਂ ਪਾਉਣੀਆਂ, ਪਰ ਜਥੇਬੰਦੀ ਕਹਿੰਦੀ ਅਸੀਂ ਨਹੀਂ ਪਾਉਣ ਦੇਣੀਆਂ।
ਤਨਖਾਹਾਂ ਮਿਲਦੀਆਂ ਸਮੇਂ ਤੇ ਜੀ ਤੁਹਾਨੂੰ?
ਬਿਲਕੁਲ ਜੀ, ਅੱਜ ਦੋ ਮਹੀਨੇ ਲਗਭਗ ਬੀਤ ਚੱਲੇ ਆ, ਦੋ ਮਹੀਨੇ ਤੋਂ ਸਾਡੇ ਕਿਸੇ ਵਰਕਰ ਦੀ ਤਨਖਾਹ ਨਹੀਂ ਆਈ ਅਜੇ ਤੱਕ। ਤੁਸੀਂ ਆਪ ਸਿਆਣੋ, ਜੇ ਚੌਵੀ ਚੌਵੀ ਘੰਟੇ ਮੁਲਾਜ਼ਮ ਡਿਊਟੀ ਕਰਦੇ ਆ, ਵਰਕਰ ਡਿਊਟੀ ਕਰਦੇ ਆ, ਸਰਕਾਰ ਤਨਖਾਹ ਦੇਣ ਲੱਗਿਆਂ ਰੋਂਦੀ ਆ, ਤਨਖਾਹ ਦੇਣ ਲੱਗਿਆਂ ਪੈਸੇ ਨਹੀਂ ਹੈਗੇ। ਉੱਦਾਂ ਸਰਕਾਰ ਕਹਿੰਦੀ ਵੀ ਡਿਊਟੀ ਕਰਨ ਲਈ ਚੌਵੀ ਚੌਵੀ ਘੰਟੇ ਸਵੇਰੇ ਪੰਜ ਵਜੇ ਤੋਂ ਚਾਰ ਵਜੇ ਤੱਕ ਡਿਊਟੀ ਤੇ ਹਾਜ਼ਰ ਹੋ, ਨਹੀਂ ਤਾਂ ਤੁਹਾਡੇ ਤੇ ਵਿਭਾਗੀ ਕਾਰਵਾਈ ਕੀਤੀ ਜਾਊਗੀ, ਇਹ ਕੀਤਾ ਜਾਊਗਾ, ਉਹ ਕੀਤਾ ਜਾਊਗਾ। ਸਾਡੇ ਵਰਕਰ ਕੱਲ੍ਹ ਦੇ ਸਾਡੇ ਕੋਲ ਆ ਕੇ ਰੋਣ ਡਏ ਆ, ਜਿਨ੍ਹਾਂ ਨੇ ਗੁਜ਼ਾਰਾ ਹੀ ਸਿਰਫ ਤਨਖਾਹ ਦੇ ਸਿਰ ਤੇ ਚੱਲਦਾ। ਕਿਸੇ ਨੇ ਦੁੱਧ ਦੇ ਪੈਸੇ ਦੇਣੇ, ਕਿਸੇ ਨੇ ਦੁਕਾਨਦਾਰ ਦੇ ਪੈਸੇ ਦੇਣੇ, ਕਿਸੇ ਨੇ ਸਕੂਲ ਦੀਆਂ ਫੀਸਾਂ ਦੇਣੀਆਂ, ਉਹਨਾਂ ਦੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਨਹੀਂ ਜਾਣ ਦੇਣ ਡਿਆ। ਉਹ ਕਹਿੰਦੇ ਜਿੰਨਾ ਚਿਰ ਫੀਸ ਨਾ ਦਿੱਤੀ ਤੁਹਾਡੇ ਬੱਚੇ ਨਹੀਂ ਸਕੂਲ 'ਚ ਆਉਣੇ ਚਾਹੀਦੇ। ਦੱਸੋ ਅਸੀਂ ਕਿੱਥੇ ਜਾਈਏ?
ਇਹ ਤਨਖਾਹਾਂ ਦਿੱਤੀਆਂ ਕਿਉਂ ਨਹੀਂ ਜਾ ਰਹੀਆਂ? ਤੁਹਾਨੂੰ ਕੋਈ ਕਾਰਨ ਦੱਸਿਆ ਜਾਂਦਾ ਵਿਭਾਗ ਵੱਲੋਂ ਵੀ ਕਿਸ ਕਾਰਨ ਕਰਕੇ ਤੁਹਾਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ?
ਜੇ ਅਸੀਂ ਵਿਭਾਗ ਨਾਲ ਗੱਲ ਕਰਦੇ, ਮੈਨੇਜਮੈਂਟ ਨਾਲ ਗੱਲ ਕਰ ਰਹੇ, ਉਹ ਸਾਡੇ ਕੋਲ ਬਜਟ ਹੀ ਨਹੀਂ ਆ ਰਿਹਾ, ਸਰਕਾਰ ਸਾਨੂੰ ਬਜਟ ਹੀ ਨਹੀਂ ਦੇ ਰਹੀ, ਅਸੀਂ ਤਨਖਾਹਾਂ ਤੁਹਾਨੂੰ ਕਿੱਥੋਂ ਦਈਏ?
ਉਹ ਖਜ਼ਾਨਾ ਮੰਤਰੀ ਹਰਪਾਲ ਚੀਮਾ ਸਾਹਿਬ ਕਹਿੰਦੇ ਪੁਰਾਣੀਆਂ ਸਰਕਾਰਾਂ ਸਮੇਂ ਹੁੰਦਾ ਸੀ ਵੀ ਭਾਈ ਖਜ਼ਾਨਾ ਖਾਲੀ ਆ, ਉਹ ਕਹਿੰਦੇ ਸਾਡੀ ਸਰਕਾਰ ਦੇ ਵਿੱਚ ਅਜਿਹੀ ਗੱਲ ਕਦੇ ਸੁਣੀ ਤੁਸੀਂ?
ਬਿਲਕੁਲ ਜੀ, ਤੁਹਾਡੇ ਸਾਹਮਣੇ ਆ।
ਜੇ ਸਰਕਾਰ ਸਮੇਂ ਸਿਰ ਤਨਖਾਹਾਂ ਦਿੰਦੀਆਂ ਦੇਣ, ਸਾਨੂੰ ਕੀ ਲੋੜ ਬੰਦ ਕਰਨ ਦੀ? ਸਾਨੂੰ ਕੀ ਲੋੜ ਆ ਜਿਹੜੇ ਸਾਡੇ ਭੈਣ ਭਰਾ ਖੱਜਲ ਖਵਾਰ ਹੁੰਦੇ, ਪਬਲਿਕ ਖਰਾਬ ਹੁੰਦੀ ਆ, ਕਿਉਂ ਹੁੰਦੀ ਆ? ਸਿਰਫ ਜਦੋਂ ਸਾਨੂੰ ਤਨਖਾਹ ਨਹੀਂ ਦਿੰਦੇ, ਵਰਕਰਾਂ ਦੇ ਵਿੱਚ ਰੋਸ ਹੁੰਦਾ। ਸਾਨੂੰ ਆ ਕੇ ਵਰਕਰ ਰੋਂਦੇ ਆ ਵੀ ਅਸੀਂ ਕਿੱਥੇ ਜਾਈਏ, ਦੋ ਦੋ ਮਹੀਨੇ ਹੋ ਗਏ ਤਨਖਾਹ ਨਹੀਂ ਆਉਣ ਡਈ, ਸਾਡੇ ਘਰ ਦੇ ਸਾਡੇ ਨਾਲ ਲੜਦੇ ਆ।
ਤੇ ਰੱਖੜੀ ਵਾਲੇ ਦਿਨ ਵੀ ਤੁਸੀਂ ਹੜਤਾਲ ਕੀਤੀ ਸੀ?
ਬਿਲਕੁਲ ਜੀ, ਅਸੀਂ ਰੱਖੜੀ ਵਾਲੇ ਦਿਨ, ਦਿਨ ਤਿਉਹਾਰ ਸੀਗਾ, ਰੱਖੜੀ ਵਾਲੇ ਦਿਨ ਵਰਕਰ ਆ ਕੇ ਰੋਂਦੇ ਸੀ ਵੀ ਸਾਡੇ ਘਰਦਿਆਂ ਦੇ ਰਿਸ਼ਤੇਦਾਰ ਆਏ ਆ, ਭੈਣ ਭਰਾ ਆਏ ਆ, ਅਸੀਂ ਦੱਸੋ ਘਰ ਕੋਈ ਨਾ ਕੁਝ ਲੈ ਕੇ ਜਾਣਾ, ਅਸੀਂ ਕੀ ਲੈ ਕੇ ਜਾਈਏ? ਅਸੀਂ ਦੋ ਘੰਟੇ ਵਾਸਤੇ ਬੰਦ ਕੀਤਾ ਸੀ, ਪਰ ਸਰਕਾਰ ਨੇ ਕਿਹਾ ਸੀ ਵੀ ਅਸੀਂ ਤੁਹਾਡੀ ਅੱਧੀ ਤਨਖਾਹ ਪਾ ਦਿੱਤੀ ਜਾਊਗੀ, ਪਰ ਸਰਕਾਰ ਨੇ ਉਹ ਵੀ ਅੱਧੀ ਤਨਖਾਹ ਨਹੀਂ ਪਾਈ। ਦਸ ਤੋਂ ਬਾਰਾਂ ਬਾਰਾਂ ਹਜ਼ਾਰ ਰੁਪਈਆ ਖਾਤਿਆਂ ਦੇ ਵਿੱਚ ਪਾਇਆ, ਉਹ ਵੀ ਰੱਖੜੀ ਤੋਂ ਦੋ ਦਿਨ ਬਾਅਦ ਪਾਇਆ। ਇੰਨਾ ਧੱਕਾ ਸਰਕਾਰ ਵਰਕਰਾਂ ਦੇ ਨਾਲ ਕਰ ਰਹੀ। ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਗੱਲ ਕਹਿੰਦੇ, ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਇਹਨਾਂ ਵੱਲੇ ਧਿਆਨ ਦਿੱਤਾ ਜਾਵੇ, ਜਿਹੜਾ ਸਰਕਾਰ ਦਾ ਅਦਾਰਾ ਇਹਨੂੰ ਬੰਦ ਨਾ ਕਰਾਇਆ ਜਾਵੇ, ਇਹਨੂੰ ਚਲਵਾਇਆ ਜਾਵੇ, ਕਿਉਂਕਿ ਜਿਹੜੀ ਸਾਡੀ ਮੈਨੇਜਮੈਂਟ ਆ ਉਹ ਇਹ ਕਹਿੰਦੀ ਆ ਵੀ ਇਹ ਤਾਂ ਬੰਦ ਰੱਖੇ, ਔਰ ਜੇ ਬੰਦ ਰਹੂਗਾ ਤੇ ਸਾਨੂੰ ਬਾਹਰੋਂ ਪੈਸਾ ਆਊਗਾ।
ਠੀਕ ਹੈ ਜੀ। ਇਹ ਬਾਈ ਜੀ ਕਿੰਨੇ ਕਿੰਨੇ ਚਿਰ ਜਿਹੜਾ ਕਿੰਨਾ ਕਿੰਨਾ ਸਮਾਂ ਤੁਹਾਨੂੰ ਤਨਖਾਹਾਂ ਨਹੀਂ ਮਿਲਦੀਆਂ ਰੋਡਵੇਜ਼ ਵਾਲਿਆਂ ਨੂੰ ਜੀ?
ਇਹ ਤਾਂ ਆ ਸਰਕਾਰ ਦੇ ਵਿੱਚ ਤਾਂ ਹੁਣ ਤਾਂ ਹੋ ਗਿਆ ਦੋ ਦੋ ਮਹੀਨੇ ਬਾਅਦ ਹੀ ਮਿਲਣੇ ਆ। ਆ ਵੀਹ ਤਰੀਕ ਨੂੰ ਦੂਸਰਾ ਮਹੀਨਾ ਖਤਮ ਹੋਣ ਜਾ ਰਿਹਾ ਤਾਂ ਅਜੇ ਪਿਛਲੇ ਮਹੀਨੇ ਦੀ ਤਨਖਾਹ ਨਹੀਂ ਆਈ। ਤਾਂ ਜਿਹੜੇ ਵਰਕਰਾਂ 'ਚ ਇਸ ਚੀਜ਼ ਦਾ ਬਹੁਤ ਭਾਰੀ ਰੋਸ ਆ, ਕਿਉਂਕਿ ਹਰੇਕ ਵਰਕਰ ਦਾ ਇਹ ਤਨਖਾਹ 'ਤੇ ਗੁਜ਼ਾਰਾ ਹੈ। ਜਿਹੜੇ ਚੌਵੀ ਚੌਵੀ ਘੰਟੇ ਕੰਮ ਕਰਦੇ ਉਹਨਾਂ ਦੀ ਤਨਖਾਹ ਨਹੀਂ ਆ ਰਹੀ। ਜਿਹੜੇ ਨੌ ਤੋਂ ਪੰਜ ਡਿਊਟੀਆਂ ਕਰਦੇ ਆ ਸਾਡੇ ਵੀਰ ਭਰਾ, ਉਹਨਾਂ ਦੀ ਇੱਕ ਤਰੀਕ ਨੂੰ ਤਨਖਾਹ ਆਉਂਦੀ ਹੈ। ਜੇ ਉਹਨਾਂ ਦਾ ਬਜਟ ਆਉਂਦਾ, ਸਾਡਾ ਬਜਟ ਕਿਉਂ ਨਹੀਂ ਆਉਂਦਾ? ਇੱਕ ਉੱਥੇ ਕਹਿੰਦੇ ਆ ਕਿ ਪਨ ਬੱਸ ਫਾਇਦੇ 'ਚ ਆ। ਜੇ ਪਨ ਬੱਸ ਫਾਇਦੇ 'ਚ ਆ, ਪਨ ਬੱਸ ਦਾ ਪੈਸਾ ਕਿੱਥੇ ਆਉਂਦਾ? ਪਨ ਬੱਸ 'ਚ ਤਨਖਾਹ ਦੇਣੀ ਹੈ। ਪਰ ਪਤਾ ਨਹੀਂ ਜਾਂ ਤਾਂ ਸਾਡੀ ਮੈਨੇਜਮੈਂਟ 'ਚ ਕੋਈ ਕਮੀ ਆ ਤੇ ਜਾਂ ਸਾਡੀ ਸਰਕਾਰ 'ਚ ਕੋਈ ਕਮੀ ਆ। ਦੋਨਾਂ 'ਚ ਇੱਕ ਤੇ ਕਿਤੇ ਕਮੀ ਹੈਗੀ ਆ, ਜਿਹੜੀ ਤਨਖਾਹ ਦੇਣ ਤੋਂ ਗੁਰੇਜ਼ ਕਰਦੀ ਪਈ ਆ ਕਿ ਇਹਨਾਂ ਦਾ ਕੀਤਾ ਕੰਮ, ਕੀਤੇ ਕੰਮ ਦੀ ਤਨਖਾਹ ਦੇਣ ਤੋਂ ਪਰੇਸ਼ਾਨ ਆ।
ਮੁੱਖ ਮੰਤਰੀ ਸਾਹਿਬ ਦਾ ਤੁਸੀਂ ਬਿਆਨ ਸੁਣਦੇ ਹੁੰਦੇ ਹੋ, ਕਹਿੰਦੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਸਾਡੀ ਨੀਅਤ ਬਿਲਕੁਲ ਸਾਫ਼ ਹੈ ਜੀ। ਉਹ ਨੀਅਤ ਤੁਹਾਨੂੰ ਹੁਣ ਖੋਟੀ ਨਜ਼ਰ ਆ ਰਹੀ ਹੈ ਜੀ?
ਬਿਲਕੁਲ, ਮੁੱਖ ਮੰਤਰੀ ਸਾਹਿਬ ਨੂੰ ਇਹ ਨਹੀਂ ਪਤਾ ਕਿ ਤਿੰਨ ਦਿਨ ਦਾ ਅਦਾਰਾ ਬੰਦ ਹੋ ਰਿਹਾ, ਤਨਖਾਹਾਂ ਨੂੰ ਲੈ ਕੇ ਰੋਂਦੇ ਆ। ਰੱਖੜੀ ਵਾਲੇ ਦਿਨ ਦੋ ਘੰਟੇ ਲਈ ਬੰਦ ਕੀਤਾ, ਕਿਉਂ ਕੀਤਾ? ਤੁਹਾਡੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਦੇ ਓਐਸਡੀ ਜਾਂ ਕਿਸੇ ਨੂੰ ਦੱਸਦੇ ਹੀ ਹੋਣਗੇ ਕਿ ਮੁੱਖ ਮੰਤਰੀ ਸਾਹਿਬ ਜੀ, ਪੰਜਾਬ ਰੋਡਵੇਜ਼ ਆਧਾਰ ਦੇ ਵਰਕਰਾਂ ਨੂੰ ਤਨਖਾਹ ਨਹੀਂ ਮਿਲੀ, ਉਹ ਤਨਖਾਹਾਂ ਲਈ ਬੰਦ ਕਰਕੇ ਬੈਠੇ ਆ। ਉਹਨਾਂ ਦਾ ਪਤਾ ਨਹੀਂ ਟਰਾਂਸਪੋਰਟ ਮਿਨਿਸਟਰ ਨੂੰ ਪੁੱਛਣਾ ਜਾਣਾ ਸੈਕਟਰੀ ਨੂੰ ਪੁੱਛਣਾ ਕਿ ਇਹਨਾਂ ਵਰਕਰਾਂ ਦੀ ਤਨਖਾਹ ਕਿਉਂ ਨਹੀਂ ਦਿੱਤੀ? ਸਾਡਾ ਖਜ਼ਾਨਾ ਭਰਿਆ, ਅਸੀਂ ਤੁਹਾਨੂੰ ਬਜਟ ਰਿਲੀਵ ਕੀਤਾ। ਪਰ ਨਹੀਂ, ਕਿਸੇ ਦਾ ਵੀ ਧਿਆਨ ਇਸ ਮਹਿਕਮੇ ਵੱਲ ਹੈ ਨਹੀਂ ਆ, ਕਿਉਂਕਿ ਇਹ ਸਿਰਫ ਪ੍ਰਾਈਵੇਟ ਘਰਾਣਿਆਂ ਨੂੰ ਸੌਂਪਣਾ ਚਾਹੁੰਦੇ ਆ ਕਿ ਜਿੱਦਾਂ ਪਿੱਛੇ ਤੁਸੀਂ ਲੈਂਡ ਪੂਲਿੰਗ ਵਾਲਾ ਸੁਣਿਆ, ਉਹੀ ਸਿਸਟਮ ਇੱਥੇ ਲੈ ਕੇ ਘਰਾੜਾ ਆਏ ਦੇ ਆ ਕਿ ਇਹ ਪ੍ਰਾਈਵੇਟ ਅਦਾਰੇ ਨੂੰ ਦੇ ਦਿੱਤਾ ਜਾਵੇ ਤੇ ਆਪਾਂ ਅਰਮਾਨ ਨਾਲ ਚੈਨ ਦੀ ਨੀਂਦ ਸੋਈਏ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿੰਨੇ ਚਿਰ ਤੁਸੀਂ ਸੌਵੋਗੇ। ਇਹ ਅਦਾਰੇ ਨਾਲ ਤੁਹਾਡੀ ਸ਼ੋਭਾ ਵਾ, ਜੇ ਇਹ ਕੁਰਸੀਆਂ ਮਿਲੀਆਂ ਇਹ ਅਦਾਰੇ ਦੇ ਕਾਰਨ ਮਿਲੀਆਂ, ਚੱਲੂਗਾ ਤੇ ਤੁਹਾਡਾ ਕੁਛ ਹੋਊਗਾ। ਇਹਦੇ ਸਿਰ ਤੋਂ ਤੁਸੀਂ ਖਾਂਦੇ ਨਾ, ਵਰਕਰਾਂ ਦੇ ਸਿਰ ਤੇ ਕਮਾ ਕੇ ਲਿਆਉਂਦੇ ਰੂਟਾਂ ਤੋਂ ਜਾ ਕੇ, ਤਾਂ ਫਿਰ ਮਿਲਦਾ ਤੁਹਾਨੂੰ।
ਅੱਛਾ, ਕਾਂਗਰਸੀਆਂ ਅਕਾਲੀਆਂ ਦੀ ਜਦੋਂ ਸਰਕਾਰ ਸੀਗੀ ਉਦੋਂ ਹੜਤਾਲ ਕਰਦੇ ਹੁੰਦੇ ਸੀ ਇਸ ਤਰੀਕੇ ਦੇ ਨਾਲ ਜਾਂ ਉਦੋਂ ਘੱਟ ਹੜਤਾਲ ਹੁੰਦੀ ਸੀਗੀ?
ਉਦੋਂ ਇੰਨੀ ਹੜਤਾਲਾਂ ਨਹੀਂ ਸੀ ਹੁੰਦੀਆਂ, ਦਿਨ ਤਿਉਹਾਰ ਤੇ ਖਾਸ ਕਰਕੇ ਨਹੀਂ ਸੀ ਹੁੰਦੀ, ਕਿਉਂ ਨਾ ਪੰਦਰਾਂ ਅਗਸਤ ਤੇ ਕਦੀ ਹੜਤਾਲ ਹੋਈ ਸੀ ਇੱਦਾਂ, ਤਾਂ ਜਨਮ ਅਸ਼ਟਮੀ ਵਾਲੇ ਦਿਨ ਹੋਈ ਸੀ, ਨਾ ਰੱਖੜੀ ਵਾਲੇ ਦਿਨ ਹੋਈ ਸੀ।
ਉਹਨਾਂ ਸਰਕਾਰਾਂ ਦੇ ਸਮੇਂ ਦੇ ਵਿੱਚ ਤਨਖਾਹ ਟਾਈਮ ਨਾਲ ਮਿਲਦੀ ਦਿਨ ਤਿਉਹਾਰ ਵਾਲੇ ਦਿਨ, ਪਰ ਉਹਨਾਂ ਦਾ ਇੱਕ ਰੋਣਾ ਸੀ ਕਿ ਸਾਡਾ ਖਜ਼ਾਨਾ ਖਾਲੀ ਆ, ਪਰ ਉਹ ਤਨਖਾਹ ਟਾਈਮ ਨਾਲ ਦਿੰਦੇ ਸੀ।
ਇਹ ਤਾਂ ਕਹਿੰਦੇ ਸਾਡਾ ਖਜ਼ਾਨਾ ਭਰਿਆ, ਫਿਰ ਵੀ ਨਹੀਂ ਤਨਖਾਹ ਮਿਲਦੀਆਂ ਜੀ।
ਇਹ ਤਾਂ ਹੁਣ ਜਿਹਨਾਂ ਦਾ ਖਜ਼ਾਨਾ ਭਰਿਆ ਏ ਤੇ ਇਹ ਤਨਖਾਹ ਟਾਈਮ ਨਾਲ ਨਹੀਂ ਦਿੰਦੇ ਸਾਨੂੰ। ਇਹ ਨਹੀਂ ਜਿਹਨਾਂ ਦਾ ਖਜ਼ਾਨਾ ਭਰਿਆ ਤੇ ਫਿਰ ਵਰਕਰਾਂ ਨੂੰ ਦੋ ਤਰੀਕ ਨੂੰ ਤਨਖਾਹ ਅਕਾਊਂਟਾਂ 'ਚ ਪੈਣੀ ਚਾਹੀਦੀ ਹੈ।
ਫਿਰ ਸੱਚ ਕਾਂਗਰਸੀ ਅਕਾਲੀ ਬੋਲਦੇ ਸੀਗੇ ਜਾਂ ਆਮ ਆਦਮੀ ਪਾਰਟੀ ਵਾਲੇ ਬੋਲ ਰਹੇ ਆ ਜੀ?
ਹਾਂ ਤਾਂ ਲੱਗਦਾ ਪਹਿਲੀਆਂ ਸਰਕਾਰਾਂ ਸੱਚ ਬੋਲਦੀਆਂ ਸੀ, ਇਹ ਸਰਕਾਰ ਨੂੰ ਅਸੀਂ ਚੁਣ ਕੇ ਹੀ ਗਲਤੀ ਕਰ ਲਈ ਹੈ।
ਮਤਲਬ ਉਹ ਸੱਚ ਹੀ ਕਹਿੰਦੇ ਸੀ ਵੀ ਭਾਈ ਖਜ਼ਾਨਾ ਖਾਲੀ, ਸਾਡੇ ਹੱਥ ਖੜੇ ਆ।
ਬਿਲਕੁਲ ਜੀ, ਜੋ ਦੇਸ਼ ਦਾ ਹਾਲ ਚੱਲਣ ਦਿਆ ਇਸ ਟਾਈਮ ਸਾਰਾ ਕੁਝ ਫ੍ਰੀ ਹੈ, ਬਿਜਲੀ ਬੋਰਡ ਫ੍ਰੀ ਹੈ, ਜਿੱਥੋਂ ਆਮਦਨ ਆਉਣਗੀਆਂ ਸਾਰੇ ਅਦਾਰੇ ਫ੍ਰੀ ਕੀਤੇ ਹੋਏ ਆ, ਤੇ ਜੇ ਉਹਨਾਂ ਦਾ ਬਜਟ ਹੀ ਨਹੀਂ ਰਿਲੀਵ ਕਰਾਂਗੇ ਤੇ ਉਹਨਾਂ ਵਰਕਰਾਂ ਨੂੰ ਜਿਹੜਾ ਰੱਖੇ ਉਹਨਾਂ ਤਨਖਾਹ ਕਿੱਥੋਂ ਦੇਵਾਂਗੇ? ਇਹ ਚੀਜ਼ ਦਾ ਇਹ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਉਹ ਸਹੀ ਸੱਚ ਲੱਗਦਾ ਸਿਆਪਾ ਪੁੱਟਦੀਆਂ ਸੀ। ਆਪਣੇ ਮਨਪ੍ਰੀਤ ਬਾਦਲ ਜੀ ਉਹ ਸਹੀ ਕਹਿੰਦੇ ਹੁੰਦੇ ਪੀਪਾ ਮੰਤਰੀ, ਉਹ ਸਹੀ ਉਹ ਕਹਿੰਦੇ ਵੀ ਖਜ਼ਾਨਾ ਖਾਲੀ ਆ, ਇਹਨਾਂ ਦਾ ਪੱਲੇ ਹੈ ਨਹੀਂ, ਜੋ ਕੁਛ ਆਉਂਦਾ ਉਹ ਸਾਡੇ ਜੋਗਾ ਹੀ ਆ, ਤੁਹਾਡੇ ਜੋਗਾ ਕੁਛ ਨਹੀਂ ਹੈਗਾ। ਤੇ ਇਹ ਸਰਕਾਰ ਕਹਿੰਦੀ ਆ ਕਿ ਸਾਡੇ ਤੋਂ ਪੈਸਾ ਹੈਗਾ। ਸਾਡੇ ਮੁੱਖ ਮੰਤਰੀ ਸਾਹਿਬ ਕਹੀ ਜਾਂਦਾ ਮੈਂ ਕੱਚਾ ਨਾ ਹੀ ਪੰਜਾਬ 'ਚ ਮੁਕਾ ਦੇਣਾ।
ਸ਼ਬਦ ਨਹੀਂ ਰਹਿਣ ਦੇਣਾ।
ਬਿਲਕੁਲ ਜੀ ਬਿਲਕੁਲ। ਆ ਮੁੰਡੇ ਵਿਚਾਰੇ ਬੈਠੇ ਆ ਨਵੀਂ ਭਰਤੀ ਦੇ, ਸਾਨੂੰ ਦੁੱਖ ਆਉਂਦਾ ਕਿ ਇਹਨਾਂ ਦੀ ਤਨਖਾਹ ਸਾਡੇ ਬਰੋਬਰ ਕੀਤੀ ਜਾਵੇ। ਗਿਆਰਾਂ ਬਾਰਾਂ ਹਜ਼ਾਰ ਇਹਨਾਂ ਦੀ ਬੇਸਿਕ ਆ, ਜੇ ਠੇਕੇਦਾਰ ਦੇ ਥਰੂ ਭਰਤੀ ਕੀਤੇ ਕਿੱਥੇ ਗਈ ਪੱਕੀ ਭਰਤੀ? ਸਾਨੂੰ ਨਹੀਂ ਪੱਕੇ ਕੀਤਾ, ਇਹਨਾਂ ਨੂੰ ਤਾਂ ਪੱਕੇ ਭਰਤੀ ਕਰ ਲੈਂਦੀ। ਕੋਈ ਕਹਿਣ ਵਾਲਾ ਤੇ ਬਣਦਾ ਸਰਕਾਰ ਨੇ ਆਹ ਕੀਤਾ, ਬੋਰਡ ਜ਼ਰੂਰ ਲੱਗੇ ਆ, ਪੈਂਤੀ ਹਜ਼ਾਰ ਵਰਕਰ ਪੱਕਾ, ਚਾਲੀ ਹਜ਼ਾਰ ਪੱਕਾ, ਜਿਹੜੇ ਕੰਮ ਕਰਦੇ ਉਹ ਤਾਂ ਤੁਹਾਡੀ ਜਾਨ ਨੂੰ ਰੋਂਦੇ। ਸਾਨੂੰ ਤਾਂ ਪਤਾ ਨਹੀਂ ਲੱਗਣ ਦਿਆ ਕਿ ਮੁੱਖ ਮੰਤਰੀ ਸਾਹਿਬ ਹਜੇ ਤੱਕ ਕਿਹੜੀ ਦੁਨੀਆ 'ਚ ਘੁੰਮਣ ਦੇ ਆ। ਜੇ ਵਰਕਰਾਂ 'ਚ ਆਣ ਕੇ ਵਿਚਰਨ ਤੇ ਫਿਰ ਪਤਾ ਲੱਗੇ।
ਭਗਵੰਤ ਮਾਨ ਸਾਹਿਬ ਤਾਂ ਇਹ ਕਹਿੰਦੇ ਸੀ ਵੀ ਭਾਈ ਸਾਡੀ ਸਰਕਾਰ ਬਣਾ ਦਿਓ, ਹਰਾ ਪੈਨ ਤਾਂ ਸਭ ਤੋਂ ਪਹਿਲਾਂ ਹੀ ਕੱਚੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਚੱਲੇਗਾ। ਫਿਰ ਉਹ ਹਰਾ ਪੈਨ ਕਿੱਧਰ ਗਿਆ? ਤੁਹਾਡਾ ਨਜ਼ਰੀਆ ਕੀ ਕਹਿੰਦਾ ਵੀ ਭਾਈ ਉਹ ਹਰਾ ਪੈਨ ਕਿੱਧਰਲੇ ਪਾਸੇ ਨੂੰ ਚੱਲ ਗਿਆ ਜੀ?
ਜਾਂ ਤਾਂ ਹਰਾ ਪੈਨ ਦਿੱਲੀ ਵਾਲਿਆਂ ਤੋਂ ਚਲਾ ਗਿਆ ਕਿ ਜਿਹੜੇ ਮੁੱਖ ਮੰਤਰੀ ਨੂੰ ਆਪਣੇ ਸਟੇਟ ਦੇ ਲੋਕ ਜਾਂ ਆਪਣੇ ਵਰਕਰ ਨਹੀਂ ਦੀਦੇ, ਜਿਨ੍ਹਾਂ ਨੇ ਵੋਟਾਂ ਪਾ ਕੇ ਆਪਣੀ ਹੱਥੀਂ ਇਹਨਾਂ ਨੂੰ ਜਿਤਾਇਆ। ਕਿਉਂਕਿ ਜਦੋਂ ਸਾਡੀ ਅੱਜ ਤੋਂ ਜਿਮਨੀ ਚੋਣ ਜਲੰਧਰ 'ਚ ਹੋਈ ਸੀ, ਕਬਾਣਾ ਹੋਟਲ 'ਚ ਦੋ ਮੀਟਿੰਗਾਂ ਹੋਈਆਂ, ਉਦੋਂ ਇੱਕ ਮਹੀਨੇ ਦੀ ਮੰਗੀ ਸੀ ਵੀ ਇੱਕ ਮਹੀਨੇ 'ਚ ਕਮੇਟੀ ਬਣਾ ਕੇ ਇਹਨਾਂ ਦਾ ਵੱਖਰੀ ਪਾਲਿਸੀ ਬਣਾ ਕੇ ਇਹਨਾਂ ਨੂੰ ਪਾਲਿਸੀ ਦੇ ਤਹਿਤ ਮਹਿਕਮੇ 'ਚ ਲਿਆ ਜਾਵੇ ਤੇ ਪੱਕਾ ਕੀਤਾ ਜਾਵੇ।
ਤੇਰਾਂ ਮਹੀਨੇ ਹੋ ਗਏ।
ਤੇ ਅੱਜ ਤੇਰਾਂ ਮਹੀਨੇ ਹੋ ਗਏ ਆ ਤੇ ਕਿੱਥੇ ਗਿਆ ਮੁੱਖ ਮੰਤਰੀ ਸਾਹਿਬ ਨੂੰ ਇਹ ਨਹੀਂ ਪਤਾ ਕਿ ਮੈਂ ਕਬਾਣਾ ਹੋਟਲ 'ਚ ਉਹਨਾਂ ਨੂੰ ਲਾਰਾ ਲਾ ਕੇ ਆਇਆ ਸੀ। ਇਹ ਉਹੀ ਵਰਕਰ ਆ ਜਿਹੜੇ ਅੱਜ ਫੇਰ ਸੜਕਾਂ ਤੇ ਰੁਲਣ ਦੇ।
ਇਹ ਕਿਲੋਮੀਟਰ ਜੇਕਰ ਬੱਸਾਂ ਪੈਂਦੀਆਂ ਨੇ ਕਿਲੋਮੀਟਰ ਸਕੀਮ ਤਹਿਤ, ਰੋਡਵੇਜ਼ ਵਿਭਾਗ ਨੂੰ ਜਾਂ ਪੰਜਾਬ ਰੋਡਵੇਜ਼ ਨੂੰ ਕਿਹੋ ਜਿਹਾ ਘਾਟਾ ਪੈ ਸਕਦਾ ਜੀ?
ਪਹਿਲਾਂ ਤਾਂ ਘਾਟਾ ਜਿਹੜਾ ਡਰਾਈਵਰ ਦੀ ਪੋਸਟ ਖਤਮ ਹੋ ਗਈ, ਕਿਉਂਕਿ ਜਿਹੜਾ ਕਿਲੋਮੀਟਰ ਸਕੀਮ ਤੇ ਡਰਾਈਵਰ ਹੋਊ ਉਹ ਕੋਆਪਰੇਟ ਘਰ ਘਰਾਣਿਆਂ ਦਾ ਡਰਾਈਵਰ ਹੋਊਗਾ, ਮਹਿਕਮੇ ਦਾ ਡਰਾਈਵਰ ਨਹੀਂ ਹੋਊਗਾ। ਦੂਜੀ ਸਾਡੀ ਵਰਕਸ਼ਾਪ ਖਤਮ ਹੋਊਗੀ ਕਿ ਉਹ ਵਰਕਸ਼ਾਪ 'ਚ ਜਿਹੜੇ ਮਿਸਤਰੀ ਕੰਮ ਕਰਦੇ ਉਹ ਪ੍ਰਾਈਵੇਟ ਗੱਡੀ ਉਹ ਬਾਹਰੋਂ ਕੰਮ ਹੋਊਗਾ। ਇਹ ਚੀਜ਼ਾਂ ਸਿਰਫ ਉਹਦੇ ਉੱਤੇ ਸਿਰਫ ਸਰਕਾਰ ਵੱਲੋਂ ਕਨੈਕਟਰ ਹੀ ਦਿੱਤਾ ਜਾਊਗਾ। ਜਿਹੜੀ ਇਹ ਪਾਲਿਸੀ ਦਾ ਅਸੀਂ ਤਦ ਵਿਰੋਧ ਕਰਦੇ ਹਾਂ ਕਿ ਇੱਕ ਉਸ ਚੀਜ਼ ਨੂੰ ਐਰਕੀ ਜਿਹੜੇ ਕਿਲੋਮੀਟਰ ਦੇ ਪੈਸੇ ਦੇਣੇ ਆ ਉਹ ਪੈਂਤੀ ਚਾਲੀ ਰੁਪਏ ਕਿਲੋਮੀਟਰ ਪਰ ਦੇ ਰਹੇ ਆ। ਜਿਹੜਾ ਤੇਲ ਦੇਣਾ ਉਹ ਸਾਡੀਆਂ ਗੱਡੀਆਂ ਨਾਲੋਂ ਚਾਲੀ ਤੋਂ ਪੰਜਾਹ ਲੀਟਰ ਤੇਲ ਵੱਧ ਦੇ ਰਹੇ ਆ। ਸਾਡੀਆਂ ਗੱਡੀਆਂ ਵੀ ਏਅਰਪੋਰਟ ਜਾਣੀਆਂ, ਪੀ ਆਰ ਟੀ ਸੀ ਦੀਆਂ ਵੀ ਏਅਰਪੋਰਟ ਜਾਂਦੀਆਂ, ਉਹਨਾਂ ਦਾ ਜਿਹੜਾ ਤੇਲ ਆ ਅਠਤਾਲੀ ਲੀਟਰ ਦਾ ਫਰਕ ਹੈ ਇੱਕ ਗੱਡੀ ਪਿੱਛੇ ਇੱਕ ਦਿਨ ਦਾ। ਤੇ ਤੁਸੀਂ ਲਾ ਲਓ ਅਠਤਾਲੀ ਲੀਟਰਾਂ ਨੂੰ ਗੁਣਾ ਕਰੋ ਕਿੰਨੇ ਲੀਟਰ ਮਹੀਨੇ ਦਾ ਗਿਆ।
ਇਹ ਚੀਜ਼ਾਂ ਨਹੀਂ ਸੋਚਦੇ ਅਫਸਰ, ਸਿਰਫ ਅਫਸਰ ਸੋਚਦੇ ਆ ਕਿ ਸਾਨੂੰ ਆਰਾਮ ਮਿਲੂਗਾ, ਜੇ ਕੱਲ੍ਹ ਉਹਨਾਂ ਦੀ ਹੜਤਾਲ ਹੋਊਗੀ ਅਸੀਂ ਉਹ ਕਿਲੋਮੀਟਰ ਸਕੀਮ ਗੱਡੀ ਨੂੰ ਤੋਰ ਦਾਂਗੇ।
ਇਹ ਸਕੀਮ ਜਿਹੜੀ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਉਣ ਦੀ ਰੋਡਵੇਜ਼ ਵੱਲੋਂ ਤਿਆਰੀ ਕਰ ਲਈ ਗਈ ਹੈ ਜੀ?
ਬਿਲਕੁਲ ਜੀ ਬਿਲਕੁਲ, ਟੈਂਡਰ ਤੇ ਟੈਂਡਰ ਕੱਢ ਰਹੇ ਆ। ਜੇ ਹੜਤਾਲ ਨਾ ਕਰੀਏ ਤੇ ਉਹ ਗੱਡੀਆਂ ਆਟੋਮੈਟਿਕ ਹੀ ਮਹੀਨੇ ਦੇ ਵਿੱਚ ਲਵਾ ਦੇਣ, ਟੈਂਡਰ ਭਰ ਦੇਣ। ਹੁਣ ਉਹਨਾਂ ਨੇ ਟੈਂਡਰ ਦੋ ਵਾਰ ਤਿੰਨ ਵਾਰ ਚੇਂਜ ਕਰ ਚੁੱਕਾ। ਹੁਣ ਪੰਜ ਸਤੰਬਰ ਦਾ ਜਿਹੜਾ ਟੈਂਡਰ ਆ ਉਹਨਾਂ ਨੇ ਅਨਾਉਂਸ ਕਰਤਾ ਕਿ ਪੰਜ ਸਤੰਬਰ ਨੂੰ ਜਿਹੜਾ ਟੈਂਡਰ ਖੋਲ੍ਹਿਆ ਜਾਊਗਾ।
ਜੀ ਕਿਲੋਮੀਟਰ ਸਕੀਮ ਤਹਿਤ ਪੰਜਾਬ ਰੋਡਵੇਜ਼ ਦੇ ਵਿੱਚ ਬੱਸਾਂ ਪੈਂਦੀਆਂ ਨੇ, ਫਿਰ ਇਹ ਜਿਹੜੇ ਡਰਾਈਵਰ ਆ, ਕੰਡਕਟਰ ਆ, ਇਹ ਬੇਰੁਜ਼ਗਾਰ ਹੋ ਜਾਊਗੇ ਜੀ?
ਬਿਲਕੁਲ ਜੀ, ਡਰਾਈਵਰਾਂ ਦੀ ਪੋਸਟ ਹੀ ਖਤਮ ਹੋ ਜੂਗੀ ਜੀ। ਇਹ ਬਿਲਕੁਲ ਇਹ ਤਾਂ ਹੁਣ ਸਰਕਾਰ ਦੱਸੂਗੀ, ਘਰ ਘਰ 'ਚ ਨੌਕਰੀ ਦੇਣੀ ਆ।
ਡਰਾਈਵਰ ਜਾਣਗੇ ਕਿੱਥੇ ਜੀ?
ਮੈਨੂੰ ਤਾਂ ਇਹ ਨਹੀਂ ਸਮਝ ਆਉਂਦਿਆ ਜੇ ਇਹਨਾਂ ਦੀ ਤੁਸੀਂ ਰੋਜੀ ਰੋਟੀ ਖੋਹ ਰਹੇ ਹੋ ਡਰਾਈਵਰਾਂ ਦੀ, ਡਰਾਈਵਰਾਂ ਦੀ ਵੀ ਖੋਹ ਰਹੇ ਹੋ, ਮਿਸਤਰੀਆਂ ਦੀ ਵੀ ਖੋਹ ਰਹੇ ਆ, ਤੇ ਇੱਕ ਕਾਰਪੋਰੇਟ ਘਰਾਣਿਆਂ ਦਾ ਸੋਚ ਰਹੇ ਹੋ ਤੁਸੀਂ ਕਿ ਇੱਕ ਕਾਰਪੋਰੇਟ ਘਰਾਣਿਆਂ ਨੂੰ ਅਫਸਰਾਂ ਦੀਆਂ ਗੱਡੀਆਂ ਪੈਣੀਆਂ, ਮੰਤਰੀਆਂ ਦੀਆਂ ਗੱਡੀਆਂ ਪੈਣੀਆਂ, ਆਮ ਵਰਕਰ ਦੀ ਗੱਡੀ ਨਹੀਂ ਪੈਣੀ। ਇਹਨਾਂ ਨੂੰ ਮੰਤਰੀਆਂ ਦੇ ਕਾਰਪੋਰੇਟ ਘਰਾਣਿਆਂ ਦੇ ਵੱਡੇ ਘਰਾਂ ਦੀਆਂ ਗੱਡੀਆਂ ਪੈਣੀਆਂ।
ਭਗਵੰਤ ਮਾਨ ਸਾਹਿਬ ਤਾਂ ਇਹ ਕਹਿੰਦੇ ਹੁੰਦੇ ਨੇ ਸਟੇਜਾਂ ਤੋਂ ਵੀ ਭਾਈ ਅਸੀਂ ਚਾਚੇ ਮਾਮਿਆਂ ਦਾ ਜਾਂ ਭੂਆ ਫੁੱਫੜ ਦੇ ਜਿਹੜੇ ਬੱਚਿਆਂ ਦਾ ਜਾਂ ਆਪਣੇ ਖਾਸ ਬੰਦਿਆਂ ਦਾ ਨਹੀਂ ਸੋਚਦੇ, ਅਸੀਂ ਤਾਂ ਪੰਜਾਬ ਦੇ ਲੋਕਾਂ ਦਾ ਸੋਚਦੇ ਹਾਂ। ਫਿਰ ਉਸ ਬਿਆਨ ਬਾਰੇ ਕੀ ਖਿਆਲ ਹੈ? ਕਹਿੰਦੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਕਿਸੇ ਨੇ ਆਪਣੇ ਚਾਚੇ ਬਾਰੇ ਸੋਚ ਲਿਆ, ਭਤੀਜੇ ਬਾਰੇ ਸੋਚ ਲਿਆ, ਆਪਣੇ ਬੱਚਿਆਂ ਬਾਰੇ ਸੋਚ ਲਿਆ, ਅਸੀਂ ਕਹਿੰਦੇ ਪੰਜਾਬ ਦੇ ਬੱਚਿਆਂ ਬਾਰੇ ਸੋਚ ਰਹੇ ਹਾਂ ਜੀ।
ਪੰਜਾਬ ਦੇ ਬੱਚੇ ਪਿੱਛੇ ਬੈਠੇ ਹੋਏ, ਅਸੀਂ ਖੜੇ ਹੋਏ ਆ। ਜੇ ਕੋਆਪਰੇਟ ਘਰਾਣੇ ਇਹਨਾਂ ਦੇ ਆਪਣੇ ਹੋਣੇ, ਜਿਹੜੀਆਂ ਪੁਰਾਣੀਆਂ ਸਰਕਾਰਾਂ ਇਹਨਾਂ ਤੋਂ ਉੱਪਰ ਜਾਣਾ। ਜਿਹੜੇ ਅੱਜ ਦਿੱਲੀ ਤੋਂ ਆਣ ਕੇ ਇੱਥੇ ਤਗੜੇ ਤਗੜੇ ਭਾਸ਼ਣ ਦੇ ਰਹੇ ਆ, ਕੱਲ੍ਹ ਵੀ ਮਨੀਸ਼ ਸਿਸੋਦੀਆ ਦਾ ਤੁਸੀਂ ਭਾਸ਼ਣ ਸੁਣਿਆ, ਜੋ ਕਹਿੰਦੇ ਕਰਨਾ ਝੂਠ ਤੱਕ ਬੋਲਾਂਗੇ, ਜੋ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਲਈ ਕਰਨਾ ਪਿਆ। ਤੇ ਜੇ ਉਹ ਆਣ ਕੇ ਇੱਥੇ ਆਣ ਕੇ ਭਾਸ਼ਣ ਕੇ ਦਿੱਲੀ ਤੇ ਉਹ ਹਾਰ ਗਏ ਆ, ਹੁਣ ਦਿੱਲੀ ਛੱਡ ਕੇ ਉਹ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ, ਪਰ ਇਹ ਕਬਜ਼ਾ ਹੋਣਾ ਨਹੀਂ। ਜੇ ਇਹਨਾਂ ਵਰਕਰਾਂ ਨੇ, ਇਹਨਾਂ ਪਬਲਿਕ ਨੇ ਕੋਈ ਬਦਲਾਅ ਲਿਆਂਦਾ ਸੀ ਕਿ ਦੋਨਾਂ ਸਰਕਾਰਾਂ ਤੋਂ ਦੁਖੀ ਹੋ ਕੇ ਤੀਜੀ ਸਰਕਾਰ ਤੀਜੀ ਧਿਰ ਲਿਆਓ ਕਿ ਇਹ ਕੁਛ ਪੰਜਾਬ ਦਾ ਭਲਾ ਸੋਚੂਗੀ, ਪਰ ਉਹਨਾਂ ਨੇ ਉਹ ਤੋਂ ਵੀ ਬੇਰੁਜ਼ਗਾਰ ਕਰਤਾ ਵਰਕਰਾਂ ਨੂੰ। ਜਿਹੜੇ ਅੱਜ ਦੇ ਵਰਕਰ ਆ ਉਹ ਪਹਿਲੇ ਸਰਕਾਰਾਂ ਨਾਲੋਂ ਵੀ ਅੱਜ ਬੇਰੁਜ਼ਗਾਰ ਹੋ ਚੁੱਕੇ ਆ।
ਮਨੀਸ਼ ਸਿਸੋਦੀਆ ਦੇ ਬਿਆਨ ਬਾਰੇ ਕੀ ਖਿਆਲ ਹੈ? ਉਹ ਕਹਿੰਦੇ ਭਾਵੇਂ ਸਾਨੂੰ ਝੂਠ ਤੱਕ ਬੋਲਣਾ ਪਵੇ, ਸਰਕਾਰ ਅਸੀਂ ਦੋ ਹਜ਼ਾਰ ਸਤਾਈ 'ਚ ਬਣਾਵਾਂਗੇ।
ਬਿਲਕੁਲ ਜੀ ਬਿਲਕੁਲ, ਸਾਨੂੰ ਤਾਂ ਇਹ ਨਹੀਂ ਪਤਾ ਕਿ ਦਿੱਲੀ 'ਚ ਤੁਹਾਡੇ ਤੋਂ ਬਣੀ ਨਹੀਂ, ਦਿੱਲੀ 'ਚ ਤੁਹਾਡਾ ਸਾਰਾ ਸਾਫ਼ ਹੋ ਗਿਆ ਤੇ ਪੰਜਾਬ 'ਚ ਆਣ ਕੇ ਪੰਜਾਬ ਦੇ ਲੋਕ ਇੰਨੇ ਪੜ੍ਹੇ ਲਿਖੇ ਆ ਕਿ ਉਹ ਸੋਚ ਸਮਝ ਕੇ ਵੋਟ ਪਾਉਂਦੇ ਆ। ਅੱਜ ਜਿਹੜੀ ਜਨਰੇਸ਼ਨ ਪੜ੍ਹੀ ਲਿਖੀ ਆ ਚੁੱਕੀ ਆ, ਉਹ ਪਬਲਿਕ ਹਰੇਕ ਵਿਸ਼ਵਾਸ ਕਰਦੀ ਆ ਕਿ ਤੁਸੀਂ ਅੱਜ ਪੂਰੇ ਪੰਜਾਬ ਦੇ ਰੋਡਾਂ ਦਾ ਹਾਲ ਵੇਖ ਲਓ, ਹਰੇਕ ਮੰਤਰੀ ਨੂੰ ਗਾਲਾਂ ਪੈਂਦੀਆਂ, ਨਾ ਤਾਂ ਰੋਡ ਬਣਦੇ ਪਏ, ਨਾ ਇਹਨਾਂ ਵਰਕਰਾਂ ਦਾ ਹੱਲ ਹੁੰਦਾ ਪਿਆ। ਕਿਸੇ ਵੀ ਮਹਿਕਮੇ ਦੇ ਵਿੱਚ ਚਲੇ ਜਾਓ, ਸਾਰੇ ਮਹਿਕਮੇ ਅੱਜ ਕੱਲ੍ਹ ਧਰਨੇ ਆ ਰੋਡਾਂ ਤੇ ਆ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਤੁਸੀਂ ਕਿੰਨਾ ਕੁ ਦੁਖੀ ਹੋ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ?
ਬਹੁਤ ਜ਼ਿਆਦਾ, ਜਿੱਦਾਂ ਜਦੋਂ ਸੱਤਾ ਦੇ ਆਉਣ ਵੇਲੇ ਇਹਨਾਂ ਨੇ ਜੋ ਵਾਅਦੇ ਕੀਤੇ ਸੀਗੇ, ਉਹਨਾਂ ਚੋਂ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ ਜੀ। ਲਗਭਗ ਸਾਢੇ ਤਿੰਨ ਸਾਲ ਹੋ ਚੁੱਕੇ ਆ ਸਰਕਾਰ ਆਈ ਨੂੰ, ਬਟ ਇਹਨਾਂ ਨੇ ਜਿੱਦਾਂ ਜੋ ਕਰਕੇ ਕਿਹਾ ਵੀ ਜੇ ਹਰਾ ਪੈਨ ਚੱਲੂਗਾ ਵਰਕਰਾਂ ਦੇ ਜਾਂ ਇਸ ਜਨਤਾ ਦੇ ਹੱਕ ਵਿੱਚ ਚੱਲੂਗਾ, ਤੇ ਉਹ ਉਸ ਬਾਰੇ ਇਹਨਾਂ ਨੇ ਕੋਈ ਵੀ ਹੱਲ ਨਹੀਂ ਕੀਤਾ ਹੈਗਾ ਜੀ।
ਇਹ ਸੱਚਾਈ ਹੈ ਜੀ, ਰੋਡਵੇਜ਼ ਵਾਲਿਆਂ ਨੇ ਬੱਸਾਂ 'ਚ ਪ੍ਰਚਾਰ ਕੀਤਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਲਈ?
ਬਿਲਕੁਲ ਜੀ ਸਰ ਜੀ, ਜਿੰਨਾ ਪ੍ਰਚਾਰ ਰੋਡਵੇਜ਼ ਵਾਲਿਆਂ ਨੇ ਕੀਤਾ ਆ, ਸ਼ਾਇਦ ਹੀ ਓਨਾ ਕਿਸੇ ਆਮ ਜਨਤਾ ਨੇ ਕੀਤਾ ਹੋਵੇ।
ਫਿਰ ਅੱਜ ਸਭ ਤੋਂ ਵੱਧ ਹੜਤਾਲਾਂ ਵੀ ਰੋਡਵੇਜ਼ ਵਾਲੇ ਕਰ ਰਹੇ ਆ ਜੀ?
ਪਰ ਹੜਤਾਲਾਂ ਰੋਡਵੇਜ਼ ਵਾਲੇ ਕਰਦੇ ਨਹੀਂ, ਸਰਕਾਰ ਦੀ ਮਨਸ਼ਾ ਆ, ਸਰਕਾਰ ਹੜਤਾਲਾਂ ਕਰਵਾ ਰਹੀ ਆ। ਜਿੰਨੀਆਂ ਵੀ ਸਾਡੀਆਂ ਜਾਇਜ਼ ਮੰਗਾਂ ਆ, ਸਰਕਾਰ ਅਗਰ ਮੰਨ ਲੈਂਦੀ ਆ ਤੇ ਹੜਤਾਲ ਆਟੋਮੈਟਿਕਲੀ ਚੱਕੀ ਜਾਊਗੀ ਜੀ।
ਠੀਕ ਹੈ ਜੀ। ਬਾਈ ਜੀ, ਕਿੰਨੀ ਕੁ ਖੁਸ਼ੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਔਰ ਕਿੰਨਾ ਕੁ ਜਿਹੜਾ ਪ੍ਰਚਾਰ ਕੀਤਾ ਸੀਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਲਈ?
ਦੇਖੋ ਜੀ, ਬੜੀ ਖੁਸ਼ੀ ਨਾਲ ਇਹ ਸਰਕਾਰ ਬਣਾਈ ਸੀ। ਬਹੁਤ ਜ਼ੋਰਾਂ 'ਚ ਸਾਡੇ ਵਰਕਰਾਂ ਨੇ ਬੱਸਾਂ 'ਚ ਪ੍ਰਚਾਰ ਕੀਤਾ ਸੀ ਇਹਨੂੰ ਲਿਆਉਣ ਲਈ, ਪਰ ਇਹ ਆਪਣੇ ਵਾਅਦਿਆਂ ਤੇ ਬਿਲਕੁਲ ਖਰੀ ਉਤਰੀ ਨਹੀਂ ਗੀ। ਸਭ ਤੋਂ ਘਟੀਆ ਸਰਕਾਰ ਜਿਹਨੂੰ ਕਹਿ ਸਕਦੇ ਇਸ ਸਮੇਂ ਦੀ ਮੌਜੂਦਾ ਹੈ।
ਇਹ ਅਕਾਲੀਆਂ ਕਾਂਗਰਸੀਆਂ ਨਾਲੋਂ ਵੀ ਮਾੜੇ ਆ ਜੀ।
ਇਹ ਤਾਂ ਸਭ ਤੋਂ ਮਾੜੇ ਨਿਕਲੇ ਜੀ, ਜਿੰਨਾ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ ਸੀ, ਸਭ ਤੋਂ ਮਾੜੇ ਨਿਕਲੇ।
ਉਹ ਕਹਿੰਦੇ ਅਸੀਂ ਇਨਕਲਾਬੀ ਆ, ਅਸੀਂ ਕ੍ਰਾਂਤੀ ਲਿਆਉਣ ਵਾਲੇ ਆ ਜੀ।
ਕਿੱਥੇ ਜੀ ਲੱਗਦਾ ਤੁਹਾਨੂੰ ਕੋਈ ਕ੍ਰਾਂਤੀ ਲਿਆਂਦੀ? ਮੈਨੂੰ ਦੱਸ ਦਿਓ ਜੇ ਕੋਈ ਕੰਮ ਕੀਤਾ ਅੱਜ ਤੱਕ ਇਹਨਾਂ ਨੇ। ਦੱਸੋ ਕਿਹੜੇ ਪਾਸਿਓਂ ਲਿਆਂਦੀ ਕ੍ਰਾਂਤੀ ਇਹਨਾਂ ਨੇ?
ਹੂੰ ਸਰਦਾਰ ਸਾਹਿਬ, ਕਿੰਨੀ ਕੁ ਖੁਸ਼ੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਔਰ ਕਿੰਨਾ ਕੁ ਪ੍ਰਚਾਰ ਕੀਤਾ ਸੀਗਾ ਰੋਡਵੇਜ਼ ਦੀਆਂ ਬੱਸਾਂ 'ਚ?
ਇਹ ਦੇਖੋ ਜੀ, ਜਦੋਂ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਅਸੀਂ ਬੱਸਾਂ 'ਚ ਪ੍ਰਚਾਰ ਕੀਤਾ ਸੀਗਾ, ਪੂਰਾ ਪੁਰਾਣੀਆਂ ਸਰਕਾਰਾਂ ਦਾ ਅਸੀਂ ਭੰਡੀ ਪ੍ਰਚਾਰ ਕੀਤਾ ਸੀ ਵੀ ਆ ਕੋਈ ਸਰਕਾਰ ਆਮ ਆਦਮੀ ਪਾਰਟੀ ਦੀ ਨਵੀਂ ਆਈ ਸਰਕਾਰ ਤੀਜੀ ਧਿਰ ਆਊਗੀ ਤੇ ਸਾਡੇ ਪੰਜਾਬ ਦੇ ਵਰਕਰਾਂ ਦਾ, ਪੰਜਾਬ ਦੀ ਪਬਲਿਕ ਦਾ ਕੋਈ ਸੋਚਣਗੇ। ਪਰ ਜਦੋਂ ਸਾਡੀਆਂ ਹੜਤਾਲਾਂ ਹੁੰਦੀਆਂ ਸੀ ਜਾਂ ਧਰਨੇ ਮੁਜ਼ਾਹਰੇ ਕਿਤੇ ਵੀ ਹੁੰਦੇ ਸੀ, ਆ ਟਰਾਂਸਪੋਰਟ ਮੰਤਰੀ ਦਾ ਇਹ ਬਿਆਨ ਸੀਗਾ ਵੀ ਅਸੀਂ ਕੋਈ ਜਿਹੜਾ ਬੰਦਾ ਵਾ ਆਊਟਸੋਰਸਿੰਗ ਤੇ ਜਾਂ ਠੇਕੇ ਸਿਸਟਮ ਦੇ ਉੱਤੇ ਨਹੀਂ ਰਹਿਣ ਦਿੱਤਾ ਜਾਊਗਾ, ਠੇਕਾ ਸਿਸਟਮ ਖਤਮ ਕਰਾਂਗੇ, ਜਿੰਨੇ ਵੀ ਮਹਿਕਮੇ ਆ ਸਾਰੇ ਆਪਾਂ ਆਪਾਂ ਮਹਿਕਮੇ ਦੇ ਵਿੱਚ ਲੈ ਕੇ ਆਵਾਂਗੇ। ਪਰ ਜਦੋਂ ਇਹ ਆ ਗਏ ਆਪਣੀ ਕੁਰਸੀ 'ਤੇ ਆਏ, ਸੱਤਾ 'ਚ ਆਏ ਆ, ਇਹਨਾਂ ਕੁਰਸੀ ਦਾ ਇੰਨਾ ਕੁ ਨਸ਼ਾ ਹੋ ਗਿਆ ਇਹਨਾਂ ਨੂੰ। ਪਹਿਲਾਂ ਹੀ ਇਹਨਾਂ ਦਾ ਮੰਤਰੀ ਸਾਹਿਬ ਦਾ ਬਿਆਨ ਸੀਗਾ ਵੀ ਅਸੀਂ ਕਦੋਂ ਤੁਹਾਡੇ ਨਾਲ ਬਿਆਨ ਕੀਤਾ ਸੀਗਾ ਵੀ ਅਸੀਂ ਤੁਹਾਨੂੰ ਇਹ ਠੇਕੇਦਾਰੀ ਜਿਹੜੀ ਸਿਸਟਮ ਆ ਉਹ ਬੰਦ ਕੀਤਾ ਜਾਊਗਾ। ਪਹਿਲਾਂ ਤੇ ਇਹਨਾਂ ਨੇ ਆਉਂਦਿਆਂ ਹੀ ਇਹ ਬਿਆਨ ਦਿੱਤਾ ਸੀਗਾ, ਜਿਹੜਾ ਬਿਲਕੁਲ ਹੀ ਇਹਨਾਂ ਦੀ ਸਰਕਾਰ ਤੇ ਉਦੋਂ ਹੀ ਅਸੀਂ ਆਸ ਲਾ ਬੈਠੇ ਸੀਗੇ ਵੀ ਜਿੰਨਾ ਅਸੀਂ ਜ਼ੋਰ ਲਾਇਆ ਸੀ ਇਹਨਾਂ ਦੀ ਸਰਕਾਰ ਲਿਆਉਣ ਨੂੰ, ਓਨਾ ਹੀ ਅਸੀਂ ਬਹੁਤ ਅੱਜ ਪਛਤਾ ਰਹੇ ਹਾਂ ਵੀ ਇਹਦੇ ਨਾਲੋਂ ਤੇ ਅੱਜ ਸਾਨੂੰ ਚੇਤਾ ਆਉਂਦਾ ਵੀ ਜੇ ਅਕਾਲੀ ਜਾਂ ਕਾਂਗਰਸੀ ਉਹ ਬਹੁਤ ਚੰਗੇ ਸੀ ਇਹਨਾਂ ਨਾਲੋਂ। ਇਹ ਸਰਕਾਰ ਤੇ ਬਿਲਕੁਲ ਨਿਕੰਮੀ ਹੈਗੀ ਆ, ਨਾ ਇਹਨਾਂ ਨੇ ਬੱਸਾਂ ਵੱਲ ਧਿਆਨ ਦਿੱਤਾ, ਨਾ ਮਹਿਕਮੇ ਵੱਲ ਧਿਆਨ ਦਿੱਤਾ, ਨਾ ਆਪਣੀ ਜਿਹੜੀ ਪਬਲਿਕ ਵੱਲ ਧਿਆਨ ਦਿੱਤਾ, ਨਾ ਇਹਨਾਂ ਨੇ ਜਿਹੜੀਆਂ ਤੁਸੀਂ ਇੱਕ ਵੇਖੋ ਤਨਖਾਹ ਦੀ ਗੱਲ ਜਿਹੜੀ ਹੈਗੀ ਆ, ਤਨਖਾਹ ਸਾਨੂੰ ਦੋ ਦੋ ਮਹੀਨੇ ਹਰ ਵਾਰ ਅਸੀਂ ਆਪਣੀ ਮਿਹਨਤ ਕਰਦੇ ਹਾਂ, ਆਪਣੀ ਮਿਹਨਤ ਕੀਤੀ ਤਾਂ ਆਪਣਾ ਹੱਕ ਲੈਣ ਦਾ ਤਾਂ ਫਰਜ਼ ਬਣਦਾ ਸਰਕਾਰ ਦਾ ਵੀ ਟਾਈਮ 'ਚ ਤਨਖਾਹ ਪਾਉਣੀ। ਉਹ ਵੀ ਸਾਨੂੰ ਤਨਖਾਹਾਂ ਧਰਨੇ ਦੇ ਕੇ ਡੀਪੂ ਬੰਦ ਕਰਕੇ ਤੇ ਇਹਨਾਂ ਕੋਲ ਭੀਖਾਂ ਭੀਖ ਮੰਗ ਕੇ ਲੈਣੀ ਪੈਂਦੀ ਆਪਣੀ ਤਨਖਾਹ। ਤੇ ਇਹੋ ਜਿਹੀ ਸਰਕਾਰ ਨੂੰ ਆਪਾਂ ਕੀ ਕਰਨਾ ਵਾ ਜਿਹੜੀ ਆਪਣੀ ਮਿਹਨਤ ਕੀਤੇ ਦੇ ਪੈਸੇ ਜਿਹੜੇ ਆ ਵੀ ਇਹਨਾਂ ਕੋਲੋਂ ਤਰਲੇ ਮਾਰ ਮਾਰ ਕੇ ਪੈਸੇ ਲੈਣੇ ਆ। ਤੇ ਬਾਕੀ ਜਿਹੜੇ ਪਬਲਿਕ ਦੀ ਬਾਰੇ ਗੱਲ ਕਰਦੇ ਆ, ਇਹਨਾਂ ਨੇ ਬਿਲਕੁਲ ਹੀ ਮਹਿਕਮੇ ਸਾਰੇ ਖਤਮ ਕਰਨ ਤੇ ਤੁਲੇ ਹੋਏ ਆ। ਅੱਜ ਜੋ ਵੀ ਭਗਵੰਤ ਮਾਨ ਸਾਹਿਬ ਨੂੰ ਇਹ ਨਹੀਂ ਪਤਾ ਲੱਗਦਾ ਵੀ ਬਾਨਵੇਂ ਜਿਹੜੇ ਤੁਹਾਡੇ ਐਮ ਐਲ ਏ ਬਣੇ ਆ ਉਹ ਪੰਜਾਬ ਦੇ ਲੋਕਾਂ ਨੇ ਬਣਾਏ ਆ, ਨਾ ਕਿ ਤੁਹਾਡੇ ਕੋਈ ਦਿੱਲੀ ਵਾਲਿਆਂ ਨੇ ਬਣਾਏ ਆ। ਤੇ ਜੇ ਤੁਸੀਂ ਅੱਜ ਦਿੱਲੀ ਦੀ ਇੰਟਰਫੇਅਰ ਦੇ ਵਿੱਚ ਤੁਸੀਂ ਆਪਣੇ ਚੁੱਪ ਬੈਠੇ ਜੇ ਜਾਂ ਆਪਣੇ ਹੱਥ ਬੰਨ੍ਹ ਕੇ ਬੈਠੇ ਜੇ, ਤੇ ਆਉਣ ਵਾਲਾ ਸਤਾਈ ਕੋਈ ਜ਼ਿਆਦਾ ਦੂਰ ਨਹੀਂ ਜੇ ਹੈਗਾ। ਇਹ ਸਰਕਾਰ ਦੇ ਜਿੰਨੇ ਮਰਜ਼ੀ ਦਿੱਲੀ ਵਾਲੇ ਆਣ ਕੇ ਕਹਿਣ ਵੀ ਅਸੀਂ ਝੂਠ ਸੱਚ ਮਾਰ ਕੇ ਦੇ ਸਰਕਾਰ ਬਣਾ ਲਾਂਗੇ, ਇਹ ਬਿਲਕੁਲ ਮਨ ਚੋਂ ਆਪਣੇ ਚੋਂ ਧਿਆਨ ਚੋਂ ਗੱਲ ਕੱਢ ਦੇਣ ਵੀ ਅਸੀਂ ਸਰਕਾਰ ਬਣਾ ਲਾਂਗੇ। ਇਹਨਾਂ ਦੀ ਸਰਕਾਰ ਨਹੀਂ ਬਣੂਗੀ ਨਾ ਜੀ ਨਾ।
ਪੰਜਾਬੀ ਬਣਨ ਨਹੀਂ ਦੇਣਗੇ ਸਰਕਾਰ ਦੁਬਾਰਾ ਜੀ।
ਇਹ ਸਾਡੇ ਦੇਖੋ ਜੀ, ਪੰਜਾਬੀਆਂ ਬੜੇ ਪੜ੍ਹੇ ਲਿਖੇ ਆ, ਅਗਾੜੀ ਜਨਰੇਸ਼ਨ ਜਿੰਨੀ ਵੀ ਹੈਗੀ ਆ, ਯੁਵਾ ਜਿੰਨੀ ਵੀ ਅਗਾੜੀ ਆ ਰਹੀ, ਸਾਰੇ ਪੜ੍ਹੇ ਲਿਖੇ ਆ। ਜਿਹੜੇ ਬਾਹਰ ਵੀ ਗਏ ਆ, ਇੱਥੋਂ ਤੱਕ ਵੀ ਇਹਨਾਂ ਦੀ ਸਰਕਾਰ ਆਉਣ ਤੋਂ ਜਿਹੜੇ ਫੋਰਨ 'ਚ ਵੀ ਸਾਡੇ ਪੰਜਾਬੀ ਬੈਠੇ ਆ, ਉਹਨਾਂ ਨੇ ਵੀ ਉੱਥੋਂ ਆਪਣੀਆਂ ਡੇਢ ਡੇਢ ਦੋ ਦੋ ਲੱਖ ਰੁਪਏ ਦੀਆਂ ਟਿਕਟਾਂ ਲੈ ਕੇ ਆਏ ਸੀ ਵੀ ਅਸੀਂ ਬਦਲਾਵ ਲਿਆਉਣਾ ਵਾ। ਪਰ ਅੱਜ ਉਹ ਵੀ ਬਾਹਰ ਜਿਹੜੇ ਬੈਠੇ, ਉਹ ਵੀ ਪਛਤਾਉਂਦੇ ਆ ਵੀ ਇੰਨਾ ਪੈਸਾ ਖਰਚ ਕਰਕੇ ਵੀ ਇਹਨਾਂ ਦੀ ਸਰਕਾਰ ਬਣਾਈ ਸੀ, ਪਰ ਇਹ ਸਰਕਾਰ ਬਿਲਕੁਲ ਫੇਲ ਰਹੀ ਆ। ਹਰੇਕ ਮਹਿਕਮੇ ਦੇ ਵਿੱਚ ਹੀ ਇਹ ਸਰਕਾਰ ਫੇਲ ਰਹੀ ਆ। ਨਾ ਇਹਨਾਂ ਨੇ ਅੱਜ ਤਿੰਨ ਸਾਲ ਤੱਕ ਬੱਸਾਂ ਪਾਈਆਂ, ਨਾ ਕੋਈ ਵਰਕਸ਼ਾਪ ਦੇ ਵਿੱਚ ਸਪੇਅਰ ਪਾਰਟ ਆਉਣ ਦੀ ਗੱਲ ਕੀਤੀ ਆ, ਸਾਰੇ ਹੱਥ ਬੰਨ੍ਹ ਦਿੱਤੇ ਆ। ਅੱਜ ਇਹ ਨਹੀਂ ਪਤਾ ਲੱਗਦਾ ਸੀਐਮ ਸਾਹਿਬ ਕਿਹੜੀ ਗੱਲੋਂ ਡਰਦੇ ਆ। ਇਹਨਾਂ ਨੂੰ ਪੰਜਾਬੀਆਂ ਨੇ ਬਣਾਇਆ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਸੀਐਮ ਸਾਹਿਬ ਨੂੰ ਵੀ ਕਹਿੰਦਾ ਵੀ ਡਰਨ ਦੀ ਲੋੜ ਕੋਈ ਨਹੀਂ ਹੈ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕੁਰਸੀ ਦਿੱਤੀ ਆ ਤੇ ਪੰਜਾਬ ਦੇ ਲੋਕਾਂ ਨੇ ਹੀ ਖੋਹਣੀ ਜੇ। ਇਹ ਦਿੱਲੀ ਵਾਲਿਆਂ ਦੇ ਪਿੱਛੇ ਲੱਗ ਕੇ ਆਪਣੇ ਪੰਜਾਬ ਦੇ ਵਰਕਰਾਂ ਦਾ, ਪੰਜਾਬ ਦੇ ਮਹਿਕਮਿਆਂ ਦਾ ਬੇੜਾ ਗਰਕ ਨਾ ਕਰੋ। ਅੱਜ ਜਿੰਨੀ ਰੋਡਵੇਜ਼ ਬੰਦ ਹੋਣ ਦੇ ਨਾਲ ਲੋਕ ਪਰੇਸ਼ਾਨ ਹੋ ਰਹੇ ਆ, ਇਹ ਮਹਿਕਮੇ ਦੇ ਜਿਹੜੇ ਡਰਾਈਵਰ ਕੰਡਕਟਰਾਂ ਕਰਕੇ ਨਹੀਂ ਜੇ ਹੋ ਰਹੀ, ਇਹ ਸਿਰਫ ਤੁਹਾਡੀ ਵਜ੍ਹਾ ਕਰਕੇ ਇਹ ਲੋਕ ਪਰੇਸ਼ਾਨ ਹੋ ਰਹੇ ਜੇ। ਅੱਜ ਤੁਸੀਂ ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਹੈਗੀਆਂ ਵਾ ਉਹ ਮੰਨੋ ਤੇ ਅੱਜ ਗੱਡੀਆਂ ਰੋਡ ਤੇ ਚਲਾਓ ਤੇ ਜਿਹੜੇ ਲੋਕ ਪਰੇਸ਼ਾਨ ਹੁੰਦੇ ਇਹ ਨਾ ਹੋਣ। ਇਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ। ਬਿਲਕੁਲ, ਅੰਤ ਦੇ ਵਿੱਚ ਇਹ ਜ਼ਰੂਰ ਦੱਸ ਦਿਓ ਕਿ ਜੇਕਰ ਹੁਣ ਤੁਹਾਡੀ ਤੁਹਾਡੀਆਂ ਮੰਗਾਂ ਵੱਲ ਸਰਕਾਰ ਵੱਲੋਂ ਗੌਰ ਨਹੀਂ ਕੀਤਾ ਜਾਂਦਾ ਜਾਂ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਹੜਤਾਲ ਕਦੋਂ ਤੱਕ ਜਾਰੀ ਰਹੂਗੀ?
ਬਿਲਕੁਲ ਜੀ, ਇਹ ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਆ। ਹੁਣ ਸਾਡੀ ਮੀਟਿੰਗ ਚੱਲਣ ਲੱਗੀ ਆ ਆਨਲਾਈਨ ਸੂਬਾ ਕਮੇਟੀ ਦੀ। ਜੇ ਘੰਟੇ ਦੋ ਘੰਟੇ ਦੇ ਵਿੱਚ ਵਿੱਚ ਲੈਟਰ ਜਾਰੀ ਨਹੀਂ ਹੁੰਦੀ, ਕੱਲ੍ਹ ਨੂੰ ਅਸੀਂ ਸੀਐਮ ਦੀ ਕੋਠੀ ਦਾ ਘਿਰਾਓ ਕਰਨਾ, ਉਹਦੇ ਬਾਰੇ ਪਲੈਨਿੰਗ ਤਿਆਰ ਆ। ਬਿਲਕੁਲ ਸਾਡੀ ਕੱਲ੍ਹ ਦੀ ਫੁੱਲ ਤਿਆਰੀ ਆ। ਕੱਲ੍ਹ ਨੂੰ ਅਸੀਂ ਚੰਡੀਗੜ੍ਹ ਨੂੰ ਕੂਚ ਕਰਾਂਗੇ। ਤੁਹਾਡੇ ਮਾਧਿਅਮ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਸਰਕਾਰ ਨੂੰ, ਜਾਂ ਤੇ ਇੱਕ ਦੋ ਘੰਟੇ ਦੇ ਵਿੱਚ ਵਿੱਚ ਸਾਡਾ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਸਵੇਰੇ ਸਾਡੀ ਫੁੱਲ ਤਿਆਰੀ ਹੈ ਚੰਡੀਗੜ੍ਹ ਜਾਣ ਦੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਕੰਮ ਕਰਨ ਵਾਲੇ ਕੱਚੇ ਮੁਲਾਜ਼ਮ। ਤਾਂ ਇਹਨਾਂ ਨੇ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇ ਦਿੱਤੀ ਹੈ ਵੀ ਭਾਈ ਜੇਕਰ ਸਾਡੀਆਂ ਮੰਗਾਂ ਤੁਸੀਂ ਨਹੀਂ ਮੰਨੀਆਂ, ਅਸੀਂ ਕੱਲ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ। ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਵੱਲੋਂ ਇਹਨਾਂ ਦੀਆਂ ਮੰਗਾਂ ਵੱਲ ਕਦੋਂ ਗੌਰ ਕੀਤਾ ਜਾਂਦਾ ਹੈ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।